ਹਾਂਜੀ।
ਜਿਹੜਾ ਮਾਮਲਾ ਦਰਜ ਹੋਇਆ, ਕੀ ਸਾਰਾ ਮਾਮਲਾ ਕੀ, ਪਰਚਾ ਕੀ ਦਰਜ ਹੋਇਆ?
ਮਾਮਲਾ ਦਰਜ ਇਹ ਹੈ ਜੀ, ਇੱਕ ਆਪਣਾ ਵੀਰ ਆ ਮੋਹਿਤ ਕੁਮਾਰ ਬਬਲੂ, ਉਹ ਆਪਣੇ ਤਾਂ ਨਾਲ ਰਹਿੰਦਾ ਸੀ ਤੇ ਕੁਛ ਆ 2-3 ਦਿਨ, 8 ਤਰੀਕ ਦੀ ਗੱਲ ਆ, ਤੇ 8 ਤੋਂ ਇਹਨਾਂ ਦੇ FIR ਜਿਹੜੀ ਦਰਜ ਹੋਈ ਆ ਪ੍ਰਿੰਸ ਤੇ ਉਪਕਾਰਦੀਪ ਉਰਫ ਪ੍ਰਿੰਸ ਤੇ ਇਹਦਾ ਲੜਕਾ ਗੈਰੀ ਹੈਗਾ, ਉਹਦਾ ਨਾਮ ਫੁੱਲ ਰਹਿਮ ਗਰੀਸ ਬੈਂਬੀ, ਤੇ ਇੱਕ ਉਹਦਾ ਭਰਾ ਆ ਰੂਬੀ, ਗਗਨਦੀਪ ਰੂਬੀ। ਇਹਨਾਂ ਦੇ ਮਾਮਲਾ ਦਰਜ ਜਿਹੜਾ ਜੀ ਉਹ ਹੋਇਆ। ਇਹਨਾਂ ਨੇ ਨਾ ਕਿਤੇ ਆਪਣਾ ਮੋਹਿਤ ਕੁਮਾਰ ਬਬਲੂ ਜਿਹੜਾ ਏ ਉਹ ਸਬਜ਼ੀ ਸੁਬਜ਼ੀ ਲੈਣ ਕਿਤੇ ਬਾਜ਼ਾਰ ਗਿਆ ਤੇ ਜਦੋਂ ਇਹ ਬਾਜ਼ਾਰ ਸਬਜ਼ੀ ਲੈਣ ਗਿਆ ਤੇ ਉੱਥੇ ਇਹਨਾਂ ਨੇ ਤਿੰਨਾਂ ਜਾਣਿਆਂ ਨੇ, ਜਦੋਂ ਮੈਂ ਵੇਖਿਆ ਵੀ ਰੌਲਾ ਪੈਣ ਡਿਆ ਤੇ ਉੱਥੇ ਮੈਂ ਵੇਖਿਆ ਵੀ ਮੈਂ ਵੀ ਵੇਖਿਆ ਵੀ ਕੀ ਰੌਲਾ ਪੈਣ ਡਿਆ। ਜਦੋਂ ਵੇਖਿਆ ਤੇ ਇਹਨੂੰ ਬਬਲੂ ਨੂੰ ਵਿਚਾਰੇ ਨੂੰ ਤਿੰਨਾਂ ਜਾਣਿਆਂ ਨਾ ਪੈ ਗਏ ਤੇ ਸੱਟਾਂ ਲਾਉਣ ਡਏ ਆ ਤੇ ਉੱਥੇ ਵਿਚਾਰਾ ਇਹ ਡਿੱਗਾ। ਉੱਥੇ ਜਦੋਂ ਮੈਂ ਗਿਆ ਤੇ ਉੱਥੇ ਲੋਕ ਇਕੱਠੇ ਹੋਏ ਤੇ ਮੁੜ ਕੇ ਆਪਦੇ ਜੋ ਦਾਤਰ ਦੂਤਰ ਸੀ, ਕਿਰਪਾਨ ਫੜੀ ਉਹਨੇ ਗੈਰੀ ਨੇ, ਮੁੰਡੇ ਨੇ, ਇਹਦੇ ਹੱਥ ਪ੍ਰਿੰਸ ਦੇ ਦਾਤਰ ਸੀ, ਇੱਕ ਇਹਨਾਂ ਦਾ ਰੂਬੀ ਸੀ, ਉਹ ਵੀ ਸੀ ਉੱਥੇ। ਉਹ ਮੁੜ ਕੇ ਮੈਨੂੰ ਵੇਖ ਕੇ ਤੇ ਚਲੇ ਗਏ ਆ। ਜਿਹੜਾ ਉਹ ਵੇਖਿਆ ਇਹਨਾਂ ਨੇ, ਮੁੜ ਕੇ ਉੱਥੇ ਜਾ ਕੇ ਦਰਖਾਸਤ ਦਿੱਤੀ ਆ ਬਬਲੂ ਨੇ ਤੇ ਮੁੜ ਕੇ ਆਪਦੀ ਜਿਹੜੀ ਆ ਮੈਂ ਆਪਦਾ ਸਵਾਰੀ ਦਾ ਇੰਤਜ਼ਾਮ ਕਰਕੇ ਇਹਨੂੰ ਜਿਹੜਾ ਬਬਲੂ, ਮੋਹਿਤ ਕੁਮਾਰ ਬਬਲੂ ਨੂੰ ਮੈਂ ਸੁਰ ਸਿੰਘ ਉੱਥੇ ਹਸਪਤਾਲ ਲੈ ਗਿਆ। ਉੱਥੇ ਜਾ ਕੇ ਮੈਂ ਇਹਨੂੰ ਦਾਖਲ ਕਰਾਇਆ, ਜਿੱਥੋਂ ਇਹਨੂੰ ਰੈਫਰ ਕੀਤਾ ਗਿਆ ਤਰਨਤਾਰਨ, ਜੋ ਇਹਦੇ ਸੱਟ ਵਾਹਵਾ ਗਹਿਰੀ ਹੋਣ ਕਰਕੇ ਇਹਦੀ ਜਿਹੜੀ ਆ 26 ਦਾ ਰਿਜ਼ਲਟ ਆਇਆ। ਉਹ ਉਹਨੇ ਮੁੜ ਕੇ ਆ ਕੇ ਆਪਦਾ ਰਿਜ਼ਲਟ ਦੇ ਆਧਾਰ ਤੇ ਇਹਨਾਂ ਤੇ ਪਰਚਾ ਹੋਇਆ ਵਾ ਤੇ ਇਹਨਾਂ ਨੇ ਆਪਦੀ ਵੀ ਕੋਸ਼ਿਸ਼ ਕੀਤੀ, ਆਪ ਹੀ ਝੂਠੀਆਂ ਸੱਟਾਂ ਲਾ ਕੇ ਜਿਹੜਾ ਆਪਣਾ ਹੈਗਾ ਜੀ ਗਰੀਸ ਬਹਿੰਬੀ, ਜਿਹਨੂੰ ਗੈਰੀ ਕਹਿੰਦੇ ਆ, ਇਹ ਜਾ ਕੇ ਪੱਟੀ ਦਾਖਲ ਹੋ ਗਿਆ ਜੀ। ਉੱਥੇ ਉਹਨਾਂ ਨੇ ਵੇਖ ਲਿਆ ਵੀ ਇਹਨਾਂ ਨੇ ਝੂਠੀਆਂ ਸੱਟਾਂ ਲਾਈਆਂ, ਪਤਾ ਲੱਗ ਗਿਆ। ਉੱਥੋਂ ਮੁੜ ਕੇ ਡਾਕਟਰਾਂ ਨੇ ਇਹਨਾਂ ਨੂੰ ਭਜਾ ਭਜੂ ਦਿੱਤਾ ਵੀ ਤੁਸੀਂ ਤੇ ਆਪ ਸੱਟਾਂ ਲਾ ਕੇ ਆਏ ਜੀ। ਤੇ ਇਸ ਕਰਕੇ ਇਹਨਾਂ ਕਾਨਫਰੰਸ ਕੀਤੀ ਆ। ਜੇ ਕੱਲ੍ਹ ਪਰਸੋਂ ਦੀ ਗੱਲ ਹੈ ਤੇ ਮੈਂ ਤੇ ਫੋਨ ਦੇ ਉੱਤੇ ਵੇਖੀ ਆ ਵੀ ਇਹ ਉਪਕਾਰਦੀਪ ਉਰਫ ਪ੍ਰਿੰਸ ਤੇ ਲਾਗੇ ਆਪਣਾ ਗੁਰਮੁਖ ਘੁੱਲਾ ਬਲੇਰ ਜੀ ਬੈਠੇ ਆ ਤੇ ਬਾਕੀ ਦੋ ਚਾਰ ਜਾਣੇ ਲਾਗੇ ਹੋਰ ਆ, ਉਹਨਾਂ ਨੂੰ ਤੇ ਮੈਂ ਜਾਣਦਾ ਨਹੀਂ। ਇਹਨੇ ਜਿਹੜਾ ਮੈਟਰ ਕੀਤਾ ਜੀ, ਇਹਨੇ ਸਾਰੀ ਗੱਲ ਮੇਰੇ ਤੇ ਲਿਆਂਦੀ ਆ ਵੀ ਵਕਾਰ ਸਿੰਘ ਉਰਫ ਭੱਕੇ ਦਾ ਬੰਦਾ ਜਿਹੜਾ ਮੋਹਿਤ ਕੁਮਾਰ ਬਬਲੂ ਆ। ਪਹਿਲੀ ਗੱਲ ਤੇ ਇਹ ਇਹਨਾਂ ਨੇ ਉਹਨੂੰ ਸੱਟਾਂ ਲਾਈਆਂ, ਇਹਨਾਂ ਦਾ ਲੜਾਈ ਝਗੜਾ ਬਾਈ। ਉੱਥੇ ਜਦੋਂ ਰੌਲਾ ਪੈਂਦਾ ਕਰਕੇ ਮੈਂ ਉੱਪਰ ਚਲੇ ਗਿਆ, ਮੇਰੀ ਕੋਈ ਗੱਲਬਾਤ ਨਹੀਂ ਆਇਆ ਲੜਾਈ 'ਚ, ਕੋਈ ਮਤਲਬ ਨਹੀਂ, ਨਾ ਮੈਂ ਗਿਆ ਨਾ ਕੋਈ ਆਇਆ। ਉੱਥੇ ਜਦੋਂ ਰੌਲਾ ਪੈਂਦੇ ਆ, ਮੈਂ ਵੀ ਉੱਥੇ ਬਾਜ਼ਾਰ ਤੁਰਿਆ ਜਾਂਦਾ। ਮੈਂ ਇਹਨਾਂ ਨੂੰ ਉੱਥੋਂ ਜਿਹੜਾ ਸੀ, ਇਹਨਾਂ ਨੂੰ ਉੱਥੋਂ ਜਦੋਂ ਮੈਂ ਅੱਗੇ ਬਬਲੂ ਕੋਲ ਗਿਆ ਤੇ ਇਹ ਭੱਜ ਗਏ, ਆਪਦੇ ਹਥਿਆਰ ਹਥਿਊਰ ਲੈ ਗਏ ਉੱਥੋਂ ਤੇ ਇਹਨੂੰ ਮੈਂ ਵਿਚਾਰੇ ਨੂੰ ਲੈ ਗਏ ਤੇ ਇਹੋ ਹੀ ਆ ਵੀ ਇਹਦੀ ਮੈਂ ਜਾਨ ਬਚਾਤੀ ਆ। ਤੇ ਜੇ ਮੈਂ ਨਾ ਉੱਥੇ ਜਾਂਦਾ, ਹੋ ਸਕਦਾ ਸੀ ਇਹ ਉਹਨੂੰ ਜਾਨੋਂ ਹੀ ਮਾਰ ਦਿੰਦੇ। ਆਹ ਗੱਲਬਾਤ ਹੈ ਜੀ। ਪ੍ਰਿੰਸ ਜਿਹੜਾ ਉਹ ਮੇਰੇ ਤੇ ਐਲੀਗੇਸ਼ਨ ਲਾਈ ਜਾਂਦਾ ਜੀ, ਇਹਦਾ ਮੇਰਾ ਕੇਸ ਚੱਲਣ ਡਿਆ ਜੀ, ਇਹ ਮੇਰੇ ਨਾਲ ਧੱਕਾ ਕਰਨ ਡਿਆ ਏ, ਇਹ ਆਪਣੇ ਹਿੰਦੂ ਭਰਾ ਕਰਕੇ ਵੀ ਮੈਂ ਹਿੰਦੂ ਆ, ਇਹ ਸਾਨੂੰ ਇੱਥੋਂ ਕੱਢਣਾ ਚਾਹੁੰਦਾ ਏ। ਆਹ ਸਾਰੇ ਮੇਰੇ ਭਰਾ ਲਾਗੇ ਖਲੋਤੇ ਆ, ਵੇਖ ਲਓ, ਹਿੰਦੂ ਭਰਾ ਹੀ ਆਪਣੇ, ਇਹਨਾਂ ਨੂੰ ਪੁੱਛੋ ਮੈਂ ਕਿੰਨਾ ਕੁ ਇਹਨਾਂ ਨਾਲ ਧੱਕਾ ਕਰਦਾ। ਮੈਂ ਇੱਥੋਂ ਦਾ ਭਿੱਖੀਵਿੰਡ ਦਾ ਜੰਮਪਲ ਆ, ਮੈਂ ਇੰਗਲੈਂਡ ਵੀ 12 ਸਾਲ ਲਾ ਆਇਆ ਤੇ ਜੇ ਇਹਨਾਂ ਭਰਾਵਾਂ ਨਾਲ ਮੇਰਾ ਪ੍ਰੇਮ ਪਿਆਰ, ਐਡੀ ਤਗੜੀ ਕੰਟਰੀ ਛੱਡ ਕੇ ਮੈਂ ਇੱਥੇ ਆ ਗਿਆ, ਤੇ ਜੇ ਮੈਂ ਹਿੰਦੂਆਂ ਨੂੰ ਕੱਢਣਾ ਚਾਹੁੰਦਾ ਹੁੰਦਾ ਤੇ ਮੈਂ ਇੱਥੇ ਆ ਕੇ ਇੰਗਲੈਂਡ ਤੋਂ ਕੀ ਕਰਨਾ ਸੀ?
ਮੈਂ ਆਪਦੇ ਭਿੱਖੀਵਿੰਡ ਨਾਲ ਪਿਆਰ ਕਰਦਾ ਵਾਂ, ਮੇਰੇ ਸਾਰੇ ਭਰਾ ਆ ਬਚਪਨ ਦੇ, ਸਾਰੇ ਮੇਰੇ ਯਾਰ ਦੋਸਤ ਆ ਸਾਰੇ, ਆਪਾਂ ਸਾਰਿਆਂ ਨਾਲ ਪਿਆਰ ਕਰਨ ਵਾਲੇ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਹੜੀ ਇਹਨੇ ਐਲੀਗੇਸ਼ਨ ਲਾਤਾ ਜੀ ਇਹ ਹਿੰਦੂਆਂ ਨਾਲ ਇਦਾਂ ਕਰਨਾ ਚਾਹੁੰਦਾ। ਇਹ ਗੱਲ ਮੇਨ ਮਸਕਤ ਇਹ ਆ ਜੀ, ਇਹ ਵੀ ਤਿੰਨ ਭਰਾ ਆ, ਉਪਕਾਰਦੀਪ ਉਰਫ ਪ੍ਰਿੰਸ, ਇੱਕ ਇਹਦਾ ਭਰਾ ਉਹ ਤੋਂ ਛੋਟਾ ਅਮਨ, ਉਹਤੋਂ ਛੋਟਾ ਰੂਬੀ। ਅਸੀਂ ਵੀ ਤਿੰਨ ਬ੍ਰਦਰ ਆ। ਸਾਡਾ ਵੱਡਾ ਬ੍ਰਦਰ ਜਿਹੜਾ ਪਰਮਜੀਤ ਸਿੰਘ, ਉਹਤੋਂ ਛੋਟਾ ਸਤਾਰਾ ਵੀਰ ਤੇ ਉਹਤੋਂ ਛੋਟਾ ਮੈਂ ਅਵਕਾਰ ਸਿੰਘ ਉਰਫ ਪੱਕਾ। ਅਸੀਂ ਤਿੰਨੇ ਇਕੱਠੇ ਪੜ੍ਹਦੇ ਰਹੇ ਆ। ਇਹਦੀ ਕੁੜੀ ਨੇ ਜਾਣਾ ਸੀ ਬਾਹਰ, ਫਾਈਲ ਉਹਦੀ ਲਾਈ ਸੀ, ਮੇਰੇ ਕੋਲ ਇੱਥੇ ਘਰ ਆਇਆ ਤੇ ਆ ਕੇ ਦੋਵੇਂ ਜੀ ਆਖਣ ਲੱਗੇ ਵੀ ਸਾਡੀ ਕੁੜੀ ਨਹੀਂ ਗੀ, ਤੇਰੀ ਵੀ ਕੁੜੀ ਆ। ਇਹਦੀ ਪ੍ਰਿੰਸ ਦੀ ਘਰ ਦੀ ਨੇ ਉਲਟ ਮੇਰੇ ਪੈਰੀਂ ਪੈਣ ਤੱਕ ਗਈ, "ਭਾਜੀ ਸਾਡੀ ਮਦਦ ਕਰੋ, ਸਾਡਾ ਹੱਥ ਕੋਈ ਨਹੀਂ ਫੜਦਾ ਤੇ ਤੁਹਾਡੀ ਕੁੜੀ ਆ, ਇਹ ਸਮਝ ਲਓ।" ਇਹਦਾ ਮੈਂ ਇੰਤਜ਼ਾਮ ਕਰਕੇ ਜੀ ਇੱਕ ਆਪਣਾ ਮੰਦਰ ਵੀਰ ਮੈਡੀਕਲ ਸਟੋਰ ਵਾਲਾ ਭਰਾ, ਉਹਦੇ ਤੋਂ ਕਰਜ਼ੇ ਦੀ ਪੂਰੀ ਕਰਕੇ ਨਾਲ ਜਾ ਕੇ ਆਪਦੇ ਚੈੱਕ ਦੇ ਕੇ ਇਹ ਬੰਦੇ ਨੂੰ ਮੈਂ ਪੈਸੇ ਲੈ ਕੇ ਦਿੱਤੇ, 10 ਲੱਖ ਉਹਦੇ ਤੋਂ ਲੈ ਕੇ ਦਿੱਤਾ, 5 ਲੱਖ ਰੁਪਈਆ ਆਪਣਾ ਯਾਰ ਸੱਜਣ ਹੋਰ ਉਹਦੇ ਤੋਂ ਲੈ ਕੇ ਦਿੱਤਾ ਤੇ 5 ਲੱਖ ਰੁਪਈਆ, 20 ਲੱਖ ਰੁਪਈਆ ਦੇ ਕੇ ਜੀ 2017 ਦੇ ਵਿੱਚ ਇਹਨੂੰ ਮੈਂ ਪੈਸੇ ਦਿੱਤੇ ਆ। ਇਹਦੀ ਘਰ ਦੀ ਨੇ ਹੀ, ਰੇਨੂ ਬਾਲਾ ਨੇ ਮੈਨੂੰ ਬਿਆਨਾ ਕਰਕੇ ਦਿੱਤਾ ਜੀ। ਆਹ ਬਿਆਨਾ ਜੀ ਜਿਹੜਾ ਇਹ ਆਖਣ ਡਿਆ ਝੂਠੇ ਸਾਈਨ ਕਰਾਏ ਆ, ਮੈਂ ਇਹ ਬਿਆਨਾ ਕਰਾਇਆ ਜੀ ਮੈਂ ਇਹਦੇ ਤੋਂ, ਇਹਨੇ ਬਿਆਨਾ ਕਰਕੇ ਮੇਰੇ ਤੋਂ ਪੈਸੇ ਲਏ, ਕਿਉਂਕਿ ਮੈਂ ਆਖਿਆ, "ਪ੍ਰਿੰਸ, ਪੈਸੇ ਤੇ ਤੈਨੂੰ ਮੈਂ ਦੇ ਦਿੰਦਾ, ਪਰ ਤੇਰਾ ਰਿਕਾਰਡ ਬੜਾ ਮਾੜਾ ਵਾ, ਪਰ ਤੂੰ ਸਾਡੇ ਨਾਲ ਪੜ੍ਹਦਾ ਹੋਣ ਕਰਕੇ, ਬਚਪਨ ਦਾ ਦੋਸਤ ਹੋਣ ਕਰਕੇ, ਤੇਰੀ ਕੁੜੀ ਨਹੀਂ ਸਾਡੀ ਕੁੜੀ ਆ, ਉਹਦੇ ਕਰਕੇ ਮੈਂ ਇਹਨੂੰ 20 ਲੱਖ ਰੁਪਈਆ ਦੇ ਕੇ ਜਿਹੜਾ ਕੈਨੇਡਾ ਦੇ ਵਿੱਚ ਮੈਂ ਉਹਨੂੰ ਘੱਲਵਾਇਆ।" ਠੀਕ ਹੈ ਜੀ। ਇਸੇ ਗੱਲ ਦੀ ਰੰਜਿਸ਼ ਪੈਂਦੀ ਪੈਂਦੀ ਇਹਨੇ ਜਾ ਕੇ ਐਸਐਸਪੀ ਦੇ ਸਾਹਿਬ, ਦਹੀਆ ਸਾਹਿਬ ਦੇ ਉੱਥੇ ਮੇਰੀ ਜਾ ਕੇ ਦਰਖਾਸਤ ਦਿੱਤੀ, ਉੱਥੇ ਝੂਠਾ ਪਾਇਆ ਗਿਆ, ਜਿਹਦੇ ਬਾਵਜੂਦ ਭਿੱਖੀਵਿੰਡ ਗੁਰਚਰਨ ਸਿੰਘ ਐਸਐਚਓ ਹੁੰਦੇ ਜੀ, ਆਹ ਉਹਦਾ ਸਬੂਤ ਹੈ ਜੀ। ਇਹਦੇ ਵਿੱਚ ਘੱਟੋ ਘੱਟ ਭਿੱਖੀਵਿੰਡ ਦਿਆਂ ਦੇ 20 ਤੋਂ 30 ਬੰਦਿਆਂ ਦੇ ਸਾਈਨ ਹੋਏ ਆ, ਜਿਹਦੇ ਵਿੱਚ ਜ਼ਿੰਮੇਵਾਰੀ ਜਿਨ੍ਹਾਂ ਨੇ ਨਾਲ ਆਖਿਆ ਵੀ ਇਹ ਪ੍ਰਿੰਸ ਦੀ ਜ਼ਿੰਮੇਵਾਰੀ ਨਹੀਂ ਲੈਂਦੇ, ਸਾਈਨ ਕਰਦੇ ਆ, ਜਿੱਥੇ ਵੀ ਅਵਕਾਰ ਸਿੰਘ ਤੈਨੂੰ ਲੋੜ ਪਊ, ਤੂੰ ਇਹ ਬੰਦੇ ਨੂੰ ਪੈਸੇ ਦੇ ਚੁੱਕਾ, ਪਰ ਸਾਡੀ ਗਰੰਟੀ ਨਹੀਂ। ਪਰ ਉਹਨਾਂ ਨੇ ਵਿਚਾਰਿਆਂ ਨੇ ਲਿਖ ਕੇ ਦਿੱਤਾ, ਇਹ ਬੰਦੇ ਨੇ ਉੱਥੇ ਵੀ ਮੰਨ ਕੇ ਪੈਸੇ ਮੈਨੂੰ ਨਹੀਂ ਦਿੱਤੇ। ਫਿਰ ਐਸਐਸਪੀ ਸਾਹਿਬ ਦੇ ਜਦੋਂ ਦਰਖਾਸਤ ਦਿੱਤੀ ਮੇਰੇ ਤੇ ਇਹਨੇ, ਤੇ ਉੱਥੇ ਵੀ ਐਸਐਸਪੀ ਸਾਹਿਬ ਨੇ ਸਾਡਾ ਰਾਜ਼ੀਨਾਮਾ ਕਰਾਇਆ ਜੀ। ਆਹ ਵੇਖੋ, ਤੁਹਾਨੂੰ ਮੈਂ ਵਿਖਾਉਣਾ ਰਾਜ਼ੀਨਾਮੇ ਦੀ ਕਾਪੀ ਇਹਦੀ। ਆਹ ਵਿੱਚ ਆ ਇੱਥੇ ਕਾਪੀ ਇੱਕ, ਆਹ ਜਿਹੜੀ ਪਰਚੀ ਆ ਜੀ, ਆਹ ਵੀ ਹਲਫੀਆ ਬਿਆਨ ਕਰਕੇ ਉਪਕਾਰ ਸਿੰਘ ਨੇ ਆਹ ਦੇ ਵਿੱਚ ਸੇਵਾ ਕੇਂਦਰ ਦੇ ਵਿੱਚ ਆ ਕੇ ਦਹੀਆ ਸਾਹਿਬ ਨੇ ਇਹਨੂੰ ਆਖਿਆ ਵੀ ਪੈਸੇ ਦੇ ਦੀਂ। ਇਹਨੇ ਅੱਜ 7 ਸਾਲ ਫਿਰ ਹੋ ਗਏ, ਇਹਨੇ ਸਾਨੂੰ ਕੋਈ ਰੁਪਈਆ ਨਹੀਂ ਅੱਜ ਤੱਕ ਮੋੜਿਆ। ਇਹ ਤੁਸੀਂ ਦੱਸੋ ਵੀ ਅੱਜ ਤੱਕ ਕੌਣ ਕਿਸੇ ਦੀ ਮਦਦ ਕਰੂਗਾ, ਕਿੱਦਾਂ ਕਿਸੇ ਦੇ ਭੈਣ ਭਰਾ ਦੀ ਮਦਦ ਕਰ ਸਕਦਾ, ਕੋਈ ਕਰ ਸਕਦਾ ਜੀ? ਇਹਨੇ ਇਹ ਕੰਮ ਸਾਡੇ ਨਾਲ ਕੀਤਾ, ਧੱਕੇਸ਼ਾਹੀ ਇਹਨੇ ਕੀਤੀ। ਇੱਕ ਸਰਦਾਰ ਗੁਰਮੁਖ ਸਿੰਘ ਘੁੱਲਾ ਜੀ, ਉਹ ਵੀ ਕਹਿ ਰਹੇ ਨੇ ਵੀ ਇਹਨੇ ਪਰਚਾ ਕਰਾਇਆ, ਧੱਕੇ ਨਾਲ ਕੀਤਾ, ਇਦਾਂ ਕੀਤਾ ਏ। ਸਰਦਾਰ ਗੁਰਮੁੱਖ ਸਿੰਘ ਘੁੱਲਾ ਵੀਰ ਜੀ, ਤੁਸੀਂ ਇਹਦੀ ਸਾਹ ਤੇ ਆਖੇ ਜਾਂਦਾ ਜੇ ਵੀ ਅਵਕਾਰ ਸਿੰਘ ਨੇ ਧੱਕਾ ਕੀਤਾ, ਤੁਸੀਂ ਬਾਬੇ ਦੀਪ ਸਿੰਘ ਦੇ ਗੁਰਦੁਆਰੇ ਪਹੂਵਿੰਡ ਚੜ੍ਹ ਕੇ ਆਖ ਦੋ ਵੀ ਪ੍ਰਿੰਸ ਨੇ ਅਵਕਾਰ ਨਾਲ ਧੱਕਾ ਨਹੀਂ ਕੀਤਾ, ਅਵਕਾਰ ਨੇ ਧੱਕਾ ਕੀਤਾ ਏ, ਉਹਨੇ ਪੈਸੇ ਲੈ ਗਏ, ਇਦਾਂ ਕਰਕੇ ਮੇਰੇ ਨਾਲ ਠੱਗੀ ਨਹੀਂ ਮਾਰੀ। ਤੇ ਤੂੰ ਸਹੁੰ ਖਾ ਜਾ ਬਾਬੇ ਦੀਪ ਸਿੰਘ ਦੇ, ਤੇ ਜੋ ਮੀਡੀਆ, ਜੋ ਭੈਣ ਭਰਾ, ਜੋ ਮੈਨੂੰ ਹਰਜਾਨਾ ਪਾਉਣਗੇ, ਉਹ ਦੇਣ ਦਾ ਮੈਂ ਹੱਕਦਾਰ ਹੋ ਜੂ। ਆ ਗੁਰਮੁੱਖ ਸਿੰਘ ਘੁੱਲਾ ਉੱਥੇ ਜਾ ਕੇ ਇੱਕਰਾਂ ਪਹੂਵਿੰਡ ਜਾ ਕੇ ਸਹੁੰ ਖਾ ਕੇ ਕਹਿ ਦੇ ਵੀ ਮੈਂ ਧੱਕਾ ਕੀਤਾ, ਅਵਕਾਰ ਸਿੰਘ ਭੱਕੇ ਡਲੀਰੀ ਵਾਲੇ ਨੇ ਧੱਕਾ ਕੀਤਾ ਹੈ। ਜੋ ਮੈਨੂੰ ਮੀਡੀਆ, ਜੋ ਵੀ ਮੈਨੂੰ, ਵਾਰ-ਵਾਰ ਮੈਂ ਇਹ ਗੱਲ ਕਹਿਣਾ, ਇੱਕ ਨਾ ਬਾਬੇ ਦੀਪ ਸਿੰਘ ਦੇ ਕੜਾਹ ਪ੍ਰਸ਼ਾਦ ਦੇ ਪੈਸੇ ਮੈਂ ਦਊਂਗਾ ਉੱਥੇ। ਮੈਂ ਕੜਾਹ ਪ੍ਰਸ਼ਾਦ ਕਰਾਊਂ, ਗੁਰਮੁੱਖ ਸਿੰਘ ਘੁੱਲਾ ਇਹ ਆਖੂਗਾ ਵੀ ਪ੍ਰਿੰਸ ਨੇ ਧੱਕਾ ਨਹੀਂ ਕੀਤਾ, ਅਵਕਾਰ ਨੇ ਧੱਕਾ ਕੀਤਾ ਹੈ। ਬਸ ਇਹ ਗੱਲ ਇਹਨੇ ਆਖਣੀ ਆ। ਜੋ ਮੈਨੂੰ ਮੀਡੀਆ, ਜਿੰਨੇ ਪੈਸੇ ਮੈਂ ਇਹ ਤੋਂ ਲੈਣੇ ਆ, ਜੋ ਮੈਂ ਬਿਆਨੇ ਕਰਾਏ ਆ, ਜੋ ਮੇਰੇ ਕੋਲ ਪ੍ਰੂਫ ਆ, ਮੈਂ ਸਾਰੇ ਇਹਦੇ ਦੇ ਦੂੰਗਾ। ਆ ਸਾਰੇ ਸੁਣਦੇ, ਮੈਂ 1 ਰੁਪਈਆ ਨਾ ਇਹਦੇ ਤੋਂ, ਬੰਦੇ ਤੋਂ ਲਊਂਗਾ। ਇਹ ਮੈਂ ਸਾਰਿਆਂ ਦੇ ਸਾਹਮਣੇ ਕਹਿੰਦਾ ਵੀ ਇਹਨੇ ਨਹੀਂ ਮੇਰੇ ਪੈਸੇ ਮਾਰੇ, ਨਹੀਂ ਮੈਨੂੰ ਬਿਆਨਾ ਕਰਕੇ ਦਿੱਤਾ, ਬਿਆਨਾ ਮੇਰਾ ਝੂਠਾ ਹੋਵੇ, ਜੋ ਮੈਨੂੰ ਹਰਜਾਨਾ, ਜੋ ਮੇਰੇ ਤੇ ਕਾਰਵਾਈ ਮੇਰੇ ਤੇ ਕੀਤੀ ਜਾਵੇ।
ਕਿੰਨੇ ਪੈਸੇ ਮਾਰੇ?
ਇਹਨੇ 20 ਲੱਖ ਰੁਪਈਆ ਲਿਆ ਜੀ, ਇਹਨੇ ਕੁੜੀ ਆਪਣੀ ਨੂੰ ਭੇਜਣ ਵਾਸਤੇ ਜੀ। ਇਹ 2016-17 ਦੀ ਗੱਲ, ਅੱਜ ਵੇਖੋ ਜੀ 24 ਚੱਲਣ ਡਿਆ। ਕੀ ਇਹਨੇ 1 ਰੁਪਈਆ ਨਹੀਂ ਮੈਨੂੰ ਅੱਜ ਤੱਕ ਵਾਪਸ ਕੀਤਾ। 1 ਰੁਪਈਆ ਕੀ ਹੁੰਦਾ? ਇਹ ਸਾਰੇ ਭਿੱਖੀਵਿੰਡ ਨੂੰ ਕੀ ਜੀ, ਸਾਡੇ ਲਾਗੇ ਲਾਗੇ ਸਾਰੇ ਕਸਬਿਆਂ ਨੂੰ ਪਤਾ। ਉਦੋਂ ਆਪਣੇ ਐਮਐਲਏ ਸਰਦਾਰ ਸੁਖਪਾਲ ਸਿੰਘ ਭੁੱਲਰ ਵੀ ਹੁੰਦੇ ਸੀ, ਉਹਨਾਂ ਦੇ ਵਿੱਚ ਵੀ ਇਹ ਫੈਸਲਾ ਗਿਆ। ਇਹ ਅਨੂਪ ਸਿੰਘ ਭੁੱਲਰ ਜੀ, ਉਹਨਾਂ ਦੇ ਵੀ ਗਿਆ। ਇੱਥੇ ਭਿੱਖੀਵਿੰਡ ਤਿੰਨ ਚਾਰ ਵਾਰਾਂ ਪੰਚਾਇਤਾਂ ਬੈਠੀਆਂ, ਉਹਨਾਂ ਨੂੰ ਵੀ ਪਤਾ। ਕੋਈ ਵੀ ਆਖਦੇ ਐ ਗੱਲ ਦੇ ਵਿੱਚ ਮੈਂ ਝੂਠਾ, ਤੇ ਜੋ ਹਰਜਾਨਾ ਮੈਨੂੰ ਪਾਉਣਗੇ ਤੇ ਮੈਂ ਭਰਨ ਲਈ ਤਿਆਰ ਹਾਂ।
ਹੁਣ ਤੁਸੀਂ ਕੀ ਮੰਗ ਕਰਦੇ?
ਅਸੀਂ ਮੰਗ ਇਹ ਕਰਦੇ ਜੀ, ਇਹਨੇ ਸੱਟਾਂ ਲਾਈਆਂ ਮੋਹਿਤ ਕੁਮਾਰ ਬਬਲੂ ਨੂੰ, ਉਹਦੇ ਵਿੱਚ ਮੇਰਾ ਕੋਈ ਚੱਕਰ ਨਹੀਂ। ਬਾਕੀ ਜਿਹੜਾ ਮੈਨੂੰ ਇਹ ਕਹਿੰਦਾ ਜੀ, ਇਹਨੇ ਝੂਠਾ ਜੀ ਸਾਡੇ ਤੋਂ ਪਾਇਆ, ਬਿਆਨਾ ਕਰਾ ਲਿਆ ਜੀ, ਇਹ ਸਾਨੂੰ ਰਾਹ 'ਚ ਟਿੱਚਰਾਂ ਮਖੌਲ ਕਰਦਾ ਜੀ, ਸਾਡੇ ਪੈਸੇ ਦੇ ਭਈ ਮੈਂ ਇਹਨਾਂ ਤੋਂ ਪੈਸੇ ਹੜੱਪ ਲੂੰ। ਇਹਦੇ ਕੋਲ ਪੈਸੇ ਹੁੰਦੇ, ਜਿਹੜੀ ਆਪਦੀ ਕੁੜੀ ਨੂੰ ਭੇਜਦਾ, ਇਹਨੇ 20 ਲੱਖ ਰੁਪਈਆ ਮੇਰੇ ਤੋਂ ਲੈ ਗਏ, ਉਹ ਤੇ ਮੈਨੂੰ ਦਿੱਤੇ ਨਹੀਂ, ਹੋਰ ਇਹਨੇ ਮੈਨੂੰ ਪੈਸੇ ਕਿੱਥੋਂ ਦੇਣੇ? ਸਾਰੇ ਭਿੱਖੀਵਿੰਡ ਨੂੰ ਪਤਾ ਹੈ, ਚਾਰ ਵਾਰਾਂ ਸਾਡਾ ਰਾਜ਼ੀਨਾਮਾ ਹੋਏ ਆ। ਆ ਸਦਾਨੰਦ ਜੀ ਹਣੀ ਇਹਨਾਂ ਦੇ ਨਾਲ ਆਏ ਸੀ, ਇਹ 20 ਬੰਦੇ ਥਾਣੇ ਲੈ ਕੇ ਆਇਆ, ਮੈਂ ਇੱਕੋ ਬੰਦਾ ਸਿਰਫ ਆਪਦਾ ਭਰਾ ਲੈ ਕੇ ਗਿਆ, ਕਿਉਂਕਿ ਮੈਂ ਸੱਚਾ। ਬੰਦੇ ਝੂਠੇ ਨੂੰ ਲੋੜ ਹੁੰਦੀ ਹੈ ਇੰਨੇ ਇੰਨੇ ਬੰਦੇ ਖੜਨ ਦੀ? ਇਹਨੇ ਕਾਨਫਰੰਸ ਕੀਤੀ, ਅਸੀਂ ਇਹ ਗੱਲ ਵੱਲ ਵੀ ਨਹੀਂ ਆਏ ਕਦੀ, ਅਸੀਂ ਇਹ ਕੰਮ ਵੱਲ ਆਉਣਾ ਵੀ ਨਹੀਂ ਸੀ। ਚਲੋ ਧੀ ਧਿਆਣੀ ਘਲਾਈ ਆ, ਚਲੋ ਕੋਈ ਗੱਲ ਨਹੀਂ, ਜੋ ਕੋਰਟ ਦਾ ਫੈਸਲਾ ਸਾਨੂੰ ਹੋਊਗਾ ਸਾਨੂੰ ਮਨਜ਼ੂਰ ਆ। ਵਾਕਿਆ ਹੀ ਇਹਨੇ ਵੀ ਆਖਿਆ ਕੋਰਟ ਦੇ ਵਿੱਚ ਉੱਥੇ ਪੱਟੀ ਫੈਸਲਾ ਲੱਗਾ, ਜੋ ਕੋਰਟ ਫੈਸਲਾ ਕਰ ਦੂ ਸਾਨੂੰ ਮਨਜ਼ੂਰ ਆ। ਅਸੀਂ ਵੀ ਕਹਿੰਦੇ ਆ, ਅਸੀਂ ਕਾਨੂੰਨ ਦੇ ਉੱਤੇ ਨਹੀਂ ਗੇ, ਪਰ ਇਹਦੀਆਂ ਕਰਤੂਤਾਂ ਕਰਕੇ ਇਹਦੇ ਤੇ ਪਰਚਾ ਆ। ਬਾਕੀ ਵੇਖੋ ਜੀ, ਆ ਗੱਡੀਆਂ ਚੋਰੀਆਂ ਕਰਦਾ ਜੀ ਇਹ।
ਕਿੰਨੇ ਇਹਦੇ ਤੇ ਪਰਚੇ ਆ? ਉਪਕਾਰਦੀਪ ਉਰਫ ਪ੍ਰਿੰਸ, ਜਿਹਨੇ ਸਾਡੇ ਨਾਲ 20 ਲੱਖ ਦੀ ਠੱਗੀ ਮਾਰੀ ਆ। ਬਾਕੀ ਆਹ ਵੇਖੋ ਇਹਦੇ ਉੱਤੇ ਪਰਚੇ ਜਿਹੜੇ ਆ ਜੀ, ਉਪਕਾਰਦੀਪ ਉਰਫ ਪ੍ਰਿੰਸ ਤੇ ਇੱਕ ਪਰਚਾ ਜੀ ਇਹਦੇ ਉੱਤੇ ਹੈਗਾ ਜੀ 13/5/16 ਦਾ, 379, 411 ਡੇਰਾ ਬੱਸੀ ਜੀ, ਇਹ ਹੈਗਾ ਅੰਮ੍ਰਿਤਸਰ ਨਗਰ। ਇੱਕ ਹੈਗਾ ਜੀ ਦੂਜਾ 379, 411 IPC, ਇਹ ਵੀ ਰਾਜਾ ਸਾਂਸੀ ਆ ਜੀ। ਇੱਕ ਹੈਗਾ ਜੀ ਤੀਜਾ ਪਰਚਾ ਇਹਦੇ ਤੇ 379, 420, 471, ਇਹ ਹੈਗਾ ਜੀ ਪੰਚਕੁਲਾ ਹਰਿਆਣਾ। ਇੱਕ ਪਰਚਾ ਇਹਦੇ ਤੇ ਜੀ ਹੈਗਾ ਜੀ ਪੰਚਕੁਲਾ, ਉਹ ਵੀ ਹਰਿਆਣਾ ਆ ਗਿਆ, ਇਹ ਹੈਗਾ 24/7/14। ਸਾਰਾ ਚੋਰੀਆਂ ਦਾ ਕੰਮ ਇਹ ਕਰਦਾ, ਡਾਕੂ ਇਹ ਆ। ਇਹ ਸਾਨੂੰ ਕਹਿੰਦਾ ਕੋਈ ਭਿੱਖੀਵਿੰਡ ਦੇ ਵਿੱਚ ਆਪਾਂ ਨੂੰ ਕਹਿ ਦੇ ਭਈ ਆਪਾਂ ਇਹਦੇ ਨਾਲ ਧੱਕਾ ਕੀਤਾ ਵੀਰ ਜੀ, ਜੋ ਆਪਾਂ ਨੂੰ ਆਪਾਂ ਡਨ ਹੱਕਦਾਰ ਆ ਭਰਨ ਦੇ। ਇਹ ਚੋਰੀਆਂ ਕਰਦਾ ਏ। ਇਹ ਸਰਦਾਰ ਗੁਰਮੁੱਖ ਸਿੰਘ ਘੁੱਲੇ ਜੀ ਨੂੰ ਮੈਂ ਫੋਨ ਕੀਤਾ, ਮੈਂ ਵੀਰ ਜੀ ਤੁਸੀਂ ਇੱਕ ਗਲਤ ਬੰਦੇ ਦੀ ਮਦਦ ਏਦਾਂ ਕਰਨ ਡਏ ਜੇ, ਕਿਉਂ ਲੋਕਾਂ ਦੂਜਿਆਂ ਦਾ ਵੀ ਆਪਾਂ ਬੇੜਾ ਗਰਕ ਕਰਨ ਡਏ ਆ? ਜੇ ਕੱਲ੍ਹ ਨੂੰ ਕਿਸੇ ਨੂੰ ਲੋੜ ਪੈ ਜੇ, ਭੈਣ ਭਰਾ ਬਾਹਰ ਘੱਲਣਾ, ਕਿਸੇ ਨੇ ਕਿਸੇ ਦੀ ਮਦਦ ਕਰਨੀ ਆ, ਉਹ ਕਿੱਦਾਂ ਕੋਈ ਕਰੂ? ਇਹ ਜਿੰਨੇ ਵੀਰ ਭਰਾ ਆ ਆਪਣੇ ਹਿੰਦੂ, ਇੱਥੇ ਮੈਂ ਰਹਿਣਾ ਭਿੱਖੀਵਿੰਡ ਹੀ, ਇਹ ਸਾਰੇ ਭਰਾ, ਤੇ ਮੈਂ ਇੱਥੇ ਆਵਾਂ ਕਿਉਂ ਇੰਗਲੈਂਡ ਤੋਂ? ਜੇ ਮੈਨੂੰ ਇਹ ਹੋਵੇ ਜੀ ਇੱਕ ਨਵੀਂ ਸ਼ੋਸ਼ੇਬਾਜ਼ੀ ਛੱਡਤੀ ਇਹਨੇ, ਹਿੰਦੂਆਂ ਨੂੰ ਕੱਢਣਾ ਚਾਹੁੰਦਾ ਜੀ। ਇਹ BJP ਆ, ਇਹ ਕਹਿੰਦਾ ਮੈਂ BJP ਆ, ਮੈਂ ਇੰਨਾ ਚਿਰ ਪ੍ਰਧਾਨ ਰਿਹਾ ਹਾਂ। ਇਹਨੂੰ ਪੁੱਛੋ ਭਈ ਇੱਕ ਵੀ ਸੀਟ ਇਹਨੇ ਇੱਕ ਵੀ ਥਾਂ ਤੋਂ ਇਹ ਜਿੱਤਿਆ? 57 ਨੰਬਰ ਵਾਰਡ ਭਿੱਖੀਵਿੰਡ ਦੇ ਵਿੱਚ, 58 ਨੰਬਰ ਬੂਥ, 57 ਤੇ 58, ਵਾਰਡ ਨੰਬਰ 2, ਵਾਰਡ ਨੰਬਰ 3 ਅਸੀਂ ਦੋਵਾਂ ਭਰਾਵਾਂ ਨੇ ਜਿੱਤੀਆਂ ਜੀ। ਬੂਥ ਨੰਬਰ 65, ਉੱਥੋਂ ਵੀ ਅਸੀਂ BJP ਦੇ ਜਿੱਤੇ ਆ। ਮਰਗਿੰਦਪੁਰਾ ਮੱਖੀ, ਉੱਥੋਂ ਵੀ ਅਸੀਂ ਜਿੱਤੇ ਆ। ਅਸੀਂ ਖੇਮਕਰਨ, ਉੱਥੇ ਅਸੀਂ ਰੈਲੀ ਕੀਤੀ, ਉੱਥੇ ਅਸੀਂ ਆਪਣੇ ਪੈਸੇ ਦੇ ਵਿੱਚ ਇਕੱਠ ਕੀਤਾ, ਭੈਣ ਭਰਾਵਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ। ਅਸੀਂ ਆਪਦੇ ਇਲਾਕੇ ਦੇ ਵਿੱਚੋਂ, ਚਾਹੇ ਇਹਨਾਂ ਨੂੰ ਪੁੱਛੋ, ਇਹਨਾਂ ਨਾਲ ਸਰਦਾਰ ਗੁਰਮੁੱਖ ਸਿੰਘ ਘੁੱਲਾ ਵੀ ਆ, ਇਹਨਾਂ ਦੇ ਬਲੇਰ ਪੁੱਛੋ ਇਹਨਾਂ ਨੂੰ ਵੋਟਾਂ ਕਿੰਨੀਆਂ ਪਈਆਂ, ਜੇ ਇਹ ਸੱਚੇ ਸੁਥਰੇ ਆ ਜੀ। ਠੱਗੀਆਂ ਮਾਰਦੇ, ਠੱਗੀਆਂ ਮੈਨੂੰ ਕਿੱਦਾਂ ਕਹਿੰਦੇ, ਇੱਕ ਵੀ ਠੱਗੀ ਮੈਨੂੰ ਸਾਬਤ ਕਰ ਦੇਣ। ਸਾਰਿਆਂ ਦਾ ਭਲਾ ਕੀਤਾ, ਉਹ ਪੈਸੇ ਦੇ ਕੇ 12 ਸਾਲ ਇੰਗਲੈਂਡ ਲਾਏ ਜੀ, 12 ਸਾਲ ਆਪਦੀ ਦਹਾਂ ਨੌਂ ਦੀ ਕਿਰਤ ਕਮਾਈ ਕੀਤੀ ਆ। ਕੋਈ ਅੱਜ ਤੱਕ ਇਹ ਨਹੀਂ ਮੈਨੂੰ ਕਹਿ ਸਕਦਾ ਕਿ ਮੈਂ ਕਿਸੇ ਨਾਲ ਮਾੜਾ ਕੀਤਾ, ਚਾਹੇ ਮੈਂ ਸਮੈਕਾਂ ਵੇਚੀਆਂ, ਚਾਹੇ ਅਸੀਂ ਚਿੱਟੇ ਵੱਲ ਗਏ ਆ, ਚਾਹੇ ਅਸੀਂ ਮਾੜੇ ਵੱਲ, ਆਪਦੀ ਧੌਣ ਆਪ ਲਾਹ ਦਾਂਗੇ ਜੇ ਅਸੀਂ ਇਹ ਗੱਲ ਵੱਲ। ਸਤਾਰਾ ਸਿੰਘ ਪ੍ਰਧਾਨ ਮੇਰਾ ਬ੍ਰਦਰ ਵੱਡਾ BJP ਵੱਲੋਂ, ਅੱਜ ਤੱਕ ਕੋਈ ਸਾਨੂੰ ਆਖਦੇ ਭਈ ਅਸੀਂ ਇਹੋ ਜਿਹੇ ਕੰਮ ਵੱਲ, ਜੇ ਸਾਨੂੰ ਸਿਫਾਰਸ਼ ਵੀ ਕੋਈ ਐ ਕੰਮ ਦੀ ਆਵੇ ਨਸ਼ੇ ਦੀ, ਤੇ ਅਸੀਂ ਥਾਣੇ ਵੀ ਨਹੀਂ ਜਾਂਦੇ ਜੀ। ਅਸੀਂ ਆਹ ਸਾਰੇ ਭੈਣ ਭਰਾ ਸੁਣਦੇ ਆ, ਕਿਸੇ ਤੋਂ ਪੁੱਛ ਲਓ, ਜਿਹੜੀ ਗੱਲ ਸਹੀ ਬਣਦੀ ਆ, ਅਸੀਂ ਆਪਦਾ ਜੋ ਵੀ ਆ, ਆਪਦਾ ਤਨੋਂ ਮਨੋਂ ਹੋ ਕੇ ਮਦਦ ਕਰਦੇ। ਇਹ ਨਹੀਂ ਅਸੀਂ ਇਹਨਾਂ ਵਾਂਗੂ ਉਹਨਾਂ ਤੋਂ ਪੈਸੇ ਲੈਣੇ ਕਰ ਲਏ, ਉਹਨਾਂ ਤੋਂ ਪੈਸੇ ਲੈਣੇ ਕਰ ਲਏ, ਏਦਾਂ ਇੱਕ ਦੂਜਿਆਂ ਦੀ ਮਦਦ ਕੀਤੀ, ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ।
ਮੇਰਾ ਨਾਮ ਜੀ ਮੋਹਿਤ ਕੁਮਾਰ ਉਰਫ ਬਬਲੂ। ਮੇਰਾ ਮਾਂ ਪਿਓ ਮਰਿਆ ਜੀ ਤੇ ਮੈਂ ਪੱਕੇ ਵੀਰ ਹੋਣਾ ਤੋਂ ਕੰਮ ਇੱਥੇ ਰਹਿਣਾ ਜੀ ਇਹਨਾਂ ਕੋਲ। ਮੈਂ 27 ਤਰੀਕ ਨੂੰ ਰਾਤ ਬਾਜ਼ਾਰ 'ਚ ਪੱਟੀ ਰੋਡ ਤੇ ਸਬਜ਼ੀ ਲੈਣ ਗਿਆ ਜੀ। ਉੱਥੇ ਪ੍ਰਿੰਸ ਦਾ ਮੁੰਡਾ ਗੈਰੀ ਤੇ ਨਾਲ ਪ੍ਰਿੰਸ ਤੇ ਨਾਲ ਉਹਦਾ ਭਰਾ, ਤਿੰਨੇ ਜਣਿਆਂ ਨੇ ਮੈਨੂੰ ਉੱਥੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਜੀ। ਤੇ ਵੀਰ ਹੋਣੀ ਬਾਅਦ ਚ ਉੱਥੇ ਰੌਲਾ ਜਦੋਂ ਪਿਆ ਤੇ ਵੀਰ ਹੋਣੀ ਉੱਥੇ ਬਾਅਦ ਚ ਆਏ ਆ। ਵੀਰ ਨੂੰ ਵੇਖ ਕੇ ਸਾਰੇ ਉੱਥੇ ਭੱਜ ਭੁੱਜ ਗਏ। ਵੀਰ ਹੋਣੀ ਨਾ ਆਉਂਦੇ ਤੇ ਮੈਨੂੰ ਉਹਨਾਂ ਜਾਨੋਂ ਮਾਰ ਦੇਣਾ ਸੀ।
ਕਿਹੜਾ ਵੀਰ?
ਪੱਕਾ ਵੀਰ ਜੀ ਉੱਥੇ ਆਏ ਨੇ, ਅਵਕਾਰ ਸਿੰਘ ਪੱਕਾ ਜੀ ਦਲੀਰੀ ਵਾਲੇ। ਉਹਨਾਂ ਨੇ ਆ ਕੇ ਮੈਨੂੰ ਫਿਰ ਹਸਪੀਟਲ ਖੜਿਆ ਜੀ। ਪਹਿਲਾਂ ਤਾਂ ਨਾਗੀ ਸੁਰ ਸਿੰਘ, ਸੁਰ ਸਿੰਘ ਤੋਂ ਮੈਨੂੰ ਜਿਆਦੀ ਸੱਟ ਹੋਣ ਕਰਕੇ ਮੈਨੂੰ ਤਰਨਤਾਰਨ ਰੈਫਰ ਕਰਤਾ ਉਹਨਾਂ ਜੀ।
ਉਸ ਤੋਂ ਬਾਅਦ ਕੀ ਹੋਇਆ ਬਾਅਦ ਵਿੱਚ?
ਉਸ ਤੋਂ ਬਾਅਦ ਆ ਜੀ ਮੈਨੂੰ ਮੁੜ ਕੇ ਫੋਨ ਤੇ ਧਮਕੀਆਂ ਵੀ ਦਿੰਦੇ ਸੀ, ਤੈਨੂੰ ਜਾਨੋਂ ਮਾਰ ਦੇਣਾ, ਆਹ ਕਰ ਦੇਣਾ ਹੈ। ਵੀਰ ਹੋਣਾ ਦਾ ਕੋਈ ਵਿੱਚ ਇਹਦੇ ਗੱਲ ਦੇ ਵਿੱਚ ਕੋਈ ਰੋਲ ਨਹੀਂ ਆ ਜੀ। ਲੜਾਈ ਮੇਰੇ ਨਾਲ ਹੀ, ਵੀਰ ਹੋਣਾ ਨਾਲ ਕੋਈ ਲੜਾਈ ਨਹੀਂ ਹੋਈ ਜੀ।
ਹੁਣ ਤੁਸੀਂ ਕੀ
ਹੁਣ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਮੇਰੇ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ।